ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੇ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਹੋਰ ਬਾਈ, ਸਾਰੇ ਠੀਕ ਠਾਕ ਹੋ? ਬਹੁਤ ਟਾਈਮ ਹੋ ਗਿਆ ਬਲੌਗ ਨਹੀਂ ਆਇਆ। ਤੇ ਬਲੌਗ ਆਇਆ ਕਿਉਂ ਨਹੀਂ, ਉਹ ਤੁਹਾਨੂੰ ਆਪਾਂ ਦੱਸਦਾ ਹਾਂ, ਹਨਾ। ਆਪਣੀ ਮਾਤਾ ਜੀ ਐਕਸਪਾਇਰ ਹੋ ਗਏ, ਉਹਦੇ ਕਰਕੇ ਨਹੀਂ ਆਇਆ। ਕਿਉਂਕਿ ਬਾਈ ਦਿਲ ਤਾਂ ਮੇਰਾ ਹੁਣ ਵੀ ਨਹੀਂ ਕਰਦਾ, ਪਰ ਕਹਿੰਦੇ ਹੁੰਦੇ ਵੀ ਚੱਲਣ ਦਾ ਨਾਮ ਜ਼ਿੰਦਗੀ ਹੈ ਤੇ ਇਹਦੇ ਵਿੱਚ ਚੱਲਣਾ ਪੈਣਾ ਹੈ, ਹਨਾ ਬਾਈ, ਚੱਲਣਾ ਪੈਣਾ ਇਹਦੇ ਵਿੱਚ ਤੇ ਕੰਮ ਚੱਲਦਾ ਰੱਖਣਾ ਪਊਗਾ ਤੇ ਰੱਖਾਂਗੇ ਵੀ। ਤੇ ਹੁਣ ਕੋਸ਼ਿਸ਼ ਕਰਾਂਗੇ ਵੀ ਆਉਂਦੇ ਰਹਿਣ ਬਲੌਗ। ਤੇ ਅੱਜ ਵਾਲਾ ਬਲੌਗ ਵੀ ਐਦਾਂ ਦੀ ਯਾਰ, ਇਹਦੇ ਰਿਲੇਟਡ ਹੈ। ਅੱਜ ਵਾਲੇ ਬਲੌਗ 'ਚ ਆਪਾਂ ਮਾਤਾ ਦੀ ਫੋਟੋ ਦਾ ਟੈਟੂ ਬਣਵਾ ਕੇ ਲਿਆਉਣਾ ਗਾ ਤੇ ਉਹ ਤੁਹਾਨੂੰ ਦਿਖਾਵਾਂਗੇ ਕਿਵੇਂ ਬਣਦਾ ਤੇ ਕਿੰਨਾ ਕੁ। ਆਪਾਂ ਕਦੇ ਬਣਵਾਇਆ ਨਹੀਂ ਬਾਈ ਪਹਿਲਾਂ, ਠੀਕ ਆ, ਪਹਿਲੀ ਵਾਰ ਬਣਵਾਉਣਾ ਗਾ। ਤੇ ਉਹ ਆਪਾਂ ਤੁਹਾਨੂੰ ਉੱਥੇ ਜਾ ਕੇ ਆਪਣਾ ਐਕਸਪੀਰੀਅੰਸ ਦੱਸਾਂਗੇ ਵੀ ਆਪਣਾ ਕਿਵੇਂ ਰਿਹਾ, ਕਿੱਦਾਂ ਦਾ ਰਿਹਾ। ਤੇ ਬਾਕੀ ਬਲੌਗ ਨਾਲ ਐਂਡ ਤੱਕ ਬਣੇ ਰਹੋ, ਬਲੌਗ ਬਹੁਤ ਸੋਹਣਾ ਹੋਊਗਾ। ਤੇ ਬਾਕੀ ਕਰਦੇ ਹਾਂ ਗੱਲਾਂ ਬਾਤਾਂ।
ਲਓ ਬਾਈ, ਸ਼ਾਪ ਤੇ ਆਪਾਂ ਆ ਗਏ ਤੇ ਇੱਧਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਸ਼ਾਪ ਆ ਬਾਈ ਦੀ, ਹਨਾ। ਹਜੇ ਬਾਈ ਸਾਫ਼ ਸਫਾਈ ਕਰੀ ਜਾਂਦਾ ਸੀਗਾ ਤੇ 9:30 ਵਜੇ ਦਾ ਟਾਈਮ ਦਿੱਤਾ ਸੀ ਆਪਾਂ ਨੂੰ ਤੇ 9 ਵਜੇ ਆਪਾਂ ਇੱਥੇ ਪਹੁੰਚ ਗਏ। ਤੇ ਆਵਾਜ਼ ਮੈਂ ਇਸ ਕਰਕੇ ਬੰਦ ਕੀਤੀ ਹੈ ਕਿਉਂਕਿ ਇੱਥੇ ਗੀਤ ਚੱਲੀ ਜਾਂਦੇ ਰਹਿੰਦੇ ਨੇ ਤੇ ਤਾਂ ਕਰਕੇ ਨਹੀਂ ਕਾਪੀਰਾਈਟ ਆ ਸਕਦਾ ਸੀ, ਤਾਂ ਕਰਕੇ ਮੈਂ ਆਵਾਜ਼ ਬੰਦ ਕੀਤੀ ਆ।
ਲਓ ਬਾਈ, ਕਰੋ ਚੈੱਕ।
ਲਓ ਬਾਈ, ਕੰਮ ਕਰਤਾ ਸ਼ੁਰੂ ਬਾਈ ਨੇ ਤੇ ਤੁਸੀਂ ਆਹ ਦੇਖੋ ਮੁੰਡੇ ਨੇ ਸੀਨ ਕਿੱਡਾ ਤਗੜਾ ਚੱਕਿਆ ਤੇ ਇੱਥੇ ਆਪਾਂ ਬੈਠੇ ਹਾਂ, ਹਨਾ। ਆਹ ਦੇਖੋ, ਹਜੇ ਬਾਈ ਪਹਿਲਾਂ ਆਪਣੇ ਇਹਦੇ ਜਿਹੜੇ ਬਾਂਹ ਤੇ ਵਾਲ ਸੀਗੇ, ਵਾਲ ਕੱਟ ਕਰਕੇ ਤੇ ਉਹ ਤੋਂ ਬਾਅਦ ਇਹਦਾ ਪ੍ਰਿੰਟ ਲਾ ਲੂਗਾ ਤੇ ਉਹ ਤੋਂ ਬਾਅਦ ਕੰਮ ਸ਼ੁਰੂ ਹੋਊਗਾ, ਹਨਾ। ਤੇ ਆਹ ਬਾਈ ਦੇਖੋ ਹੁਣ ਤੁਸੀਂ, ਹਜੇ ਕੰਮ ਸਟਾਰਟ ਕਰੀ ਜਾਂਦਾ ਤੇ ਵਾਲ ਕੱਟੀ ਜਾਂਦਾ। ਵਾਲ ਕੱਟਣ ਤੋਂ ਬਾਅਦ ਤੇ ਇਹ ਤੋਂ ਬਾਅਦ ਆਪਾਂ ਦੇਖਦੇ ਹਾਂ, ਫਿਰ ਤੁਹਾਨੂੰ ਸਾਰਾ ਦਿਖਾਵਾਂਗੇ, ਹਨਾ। ਧੁਰ ਤੱਕ ਬਣੇ ਰਹੋ ਬਲੌਗ ਨਾਲ, ਬਲੌਗ ਬਹੁਤ ਵਧੀਆ। ਤੇ ਬਾਕੀ ਦੇਖਦੇ ਹਾਂ ਵੀ ਕਿਵੇਂ ਬਣਾਊਗਾ ਤੇ ਕਿਵੇਂ ਕੰਮ ਲੱਗਦਾ ਬਾਈ ਦਾ। ਤੇ ਬਲੌਗ ਨਾਲ ਐਂਡ ਤੱਕ ਬਣੇ ਰਹੋ। ਇਹ ਆਵਾਜ਼ ਮੈਂ ਤਾਂ ਕਰਕੇ ਬੰਦ ਕੀਤੀ ਕਿਉਂਕਿ ਬਈ ਇੱਥੇ ਸੌਂਗ ਚੱਲਦੇ ਰਹਿੰਦੇ ਨੇ ਤੇ ਵਾਰੀ ਵਾਰੀ ਆਪਾਂ ਐਂ ਕਹਿ ਨਹੀਂ ਸਕਦੇ ਵੀ ਸੌਂਗ ਬੰਦ ਕਰ ਲਓ, ਹਨਾ, ਫਿਰ ਅਗਲਾ ਵੀ ਬੋਰ ਹੁੰਦਾ ਕਿਉਂਕਿ ਟਾਈਮ ਬਹੁਤ ਲੱਗਦਾ ਹੈ। ਤੇ ਘੱਟੋ ਘੱਟ 3, 3.5 ਘੰਟੇ ਲੱਗਦੇ ਨੇ। ਤੇ ਆਹ ਹੁਣ ਤੁਸੀਂ ਦੇਖੋ, ਫੋਟੋ ਧਰ ਲਈ ਮਾਤਾ ਦੀ ਤੇ ਉੱਤੋਂ ਬਾਈ ਨੇ ਇਹਦੇ ਨਾਲ ਸਕੈਚ ਜਿਹਾ ਕਰ ਰੱਖਿਆ ਪੈਨ ਨਾਲ, ਇਹਦੇ ਉੱਤੇ ਲਾਈਨਾਂ ਜਿਹੀਆਂ ਲਾ ਰੱਖੀਆਂ ਨੇ, ਹਨਾ, ਤੇ ਉਹਦੇ ਨਾਲ ਇਹਦਾ ਪ੍ਰਿੰਟ ਉਤਰ ਜਾਣਾ ਗਾ। ਤੇ ਆਹ ਦੇਖੋ, ਇੱਥੋਂ ਬਾਈ ਨੇ ਸਾਈਜ਼ ਚੈੱਕ ਕਰ ਲਿਆ ਵੀ ਕਿੱਥੋਂ ਤੱਕ ਆਊਗਾ। ਤੇ ਚੈੱਕ ਕਰੋ ਤੁਸੀਂ। ਉਹ ਤੋਂ ਬਾਅਦ ਤੁਹਾਨੂੰ ਸਾਰਾ, ਤੁਹਾਨੂੰ A to Z ਆਪਾਂ ਸਾਰਾ ਵਲੌਗ ਦਿਖਾਵਾਂਗੇ ਤੇ ਬਸ ਤੁਸੀਂ ਐਂਡ ਤੱਕ ਬਣੇ ਰਹੋ, ਠੀਕ ਹੈ? ਤੇ ਸਪੋਰਟ ਜ਼ਰੂਰ ਕਰਿਓ ਮੇਰਾ ਵੀਰ ਇਹਨੂੰ, ਇਹ ਮੇਰੇ ਲਈ ਬਹੁਤ ਜ਼ਰੂਰੀ ਵਲੌਗ ਆ। ਤੇ ਆਹ ਤੁਸੀਂ ਹੁਣ ਦੇਖੋ, ਹੁਣ ਆਹ ਲਾਤੀ ਟਿਊਬ ਜੀ ਉਹ ਕਰੀ ਕੀ ਪਤਾ ਨਹੀਂ ਕੀ ਹੁੰਦਾ ਯਾਰ, ਇਹ ਟਿਊਬ ਹੀ ਹੁੰਦੀ ਹੈ ਸ਼ਾਇਦ। ਤੇ ਇਹ ਤੋਂ ਬਾਅਦ ਦੇਖਦੇ ਹਾਂ, ਆਹ ਦੇਖੋ, ਇਹ ਤੋਂ ਬਾਅਦ ਬਾਈ ਇਹਨੇ ਇਹਨੂੰ ਮਲ ਕੇ ਤੇ ਇਹਦੇ ਉੱਤੇ ਪ੍ਰਿੰਟ ਲਾ ਲੈਣਾ ਇਹਦਾ ਫੋਟੋ ਦਾ, ਤੇ ਫਿਰ ਉਸ ਹਿਸਾਬ ਨਾਲ ਸਾਰਾ ਟੈਟੂ ਬਣ ਜੂਗਾ। ਤੇ ਆਹ ਦੇਖੋ, ਕੰਮ ਸ਼ੁਰੂ ਆ। ਬਸ ਬਾਈ ਸਪੋਰਟ ਜ਼ਰੂਰ ਕਰਿਓ ਯਾਰ। ਲਓ ਬਾਈ, ਕਰੋ ਚੈੱਕ। ਤੇ ਆਹ ਉਹਦੇ ਉੱਤੇ ਬਾਈ ਨੇ ਚੇਪਤੀ ਫੋਟੋ ਜੀ, ਤੇ ਹੁਣ ਆਹ ਨੈਪਕਿਨ ਜਿਹੇ ਨਾਲ ਦੱਬਤੀ, ਤੇ ਹੁਣ ਉਹਦਾ ਛਾਪਾ ਉਤਰ ਜਾਣਾ। ਜਿਹੜਾ ਬਾਈ ਨੇ ਪੈਨ ਨਾਲ ਛਾਪਿਆ ਸੀਗਾ, ਉਹ ਛਾਪਾ ਉਤਰ ਜਾਣਾ, ਤੇ ਉਹ ਤੋਂ ਬਾਅਦ ਉਸ ਹਿਸਾਬ ਨਾਲ ਟੈਟੂ ਬਣ ਜਾਣਾ ਜਿਸ ਹਿਸਾਬ ਨਾਲ ਛਾਪਾ ਆਊਗਾ, ਹਨਾ। ਉਹ ਤੋਂ ਬਾਅਦ ਤੇ ਆਹ ਤੁਸੀਂ ਹੁਣ ਦੇਖਿਓ, ਆਹ ਹੁਣ ਜਮਾਂ ਇੱਕਦਮ ਆਹ ਦੇਖ ਬਾਈ ਨੇ ਸਾਰੀ ਆਹ ਲਾਤੀ ਬਾਂਹ ਤੇ, ਤੇ ਉਹ ਤੋਂ ਬਾਅਦ ਇਹਦਾ ਛਾਪਾ ਉਤਰ ਜਾਣਾ। ਆਹ ਦੇਖੋ, ਇਹਦਾ ਛਾਪਾ ਉਤਰ ਗਿਆ। ਤੇ ਹੁਣ ਇਸ ਸ਼ੇਪ 'ਚ ਹੀ ਇਹ ਸਾਰਾ ਟੈਟੂ ਬਣੂਗਾ, ਇਸ ਸ਼ੇਪ 'ਚ ਹੀ ਸਾਰਾ ਟੈਟੂ ਬਣੂਗਾ। ਤੇ ਫਿਰ ਤੁਸੀਂ ਅੱਗੇ ਵੀ ਦੇਖਿਓ ਤੇ ਸਾਰਾ ਤੁਹਾਨੂੰ ਦਿਖਾਵਾਂ ਵੀ ਕਿਵੇਂ ਤਿਆਰ ਹੋਇਆ ਤੇ ਕਿੰਨਾ ਕੁ ਦਰਦ ਹੋਇਆ ਉਹ ਵੀ। ਲਓ ਬਾਈ, ਟੈਟੂ ਬਣਾਉਣਾ ਕਰਤਾ ਬਾਈ ਨੇ ਸ਼ੁਰੂ। ਤੇ ਇਹਦਾ ਮੈਂ ਤੁਹਾਨੂੰ ਐਕਸਪੀਰੀਅੰਸ ਦੱਸਦਾ ਨਾ, ਹਨਾ, ਵੀ ਸ਼ੁਰੂ ਸ਼ੁਰੂ 'ਚ ਕਿਵੇਂ ਲੱਗਾ। ਸ਼ੁਰੂ ਸ਼ੁਰੂ 'ਚ ਮਾੜਾ ਮਾੜਾ ਜਿਹਾ ਦਰਦ ਹੋਇਆ ਬਾਈ, ਮਿੰਨਾ ਮਿੰਨਾ ਜਿਹਾ ਦਰਦ ਹੁੰਦਾ ਹੈਗਾ। ਤੇ ਮਾੜਾ ਮਾੜਾ ਜਿਹਾ ਜਦੋਂ ਸ਼ੁਰੂ ਕੀਤਾ ਉਦੋਂ ਮੈਨੂੰ ਵੀ ਪਹਿਲਾਂ ਐਂ ਲੱਗਿਆ ਸੀ ਵੀ ਬਹੁਤ ਜ਼ਿਆਦਾ ਦਰਦ ਹੋਣਾ, ਹਨਾ, ਪਰ ਮਿੰਨਾ ਮਿੰਨਾ ਜਿਹਾ ਦਰਦ ਹੁੰਦਾ, ਕੋਈ ਇੰਨਾ ਖਾਸ ਵੀ ਨਹੀਂ। ਵੈਸੇ ਆਪਾਂ ਐਂ ਵੀ ਨਹੀਂ ਕਹਿ ਸਕਦੇ ਵੀ ਦਰਦ ਜਮੇ ਨਹੀਂ ਹੁੰਦਾ, ਦਰਦ ਤਾਂ ਹੁੰਦਾ, ਪਰ ਇੰਨਾ ਜ਼ਿਆਦਾ ਨਹੀਂ ਹੁੰਦਾ, ਠੀਕ ਠਾਕ ਹੀ ਹੁੰਦਾ। ਤੇ ਆਹ ਦੇਖੋ ਤੁਸੀਂ, ਜਿਹੜੇ ਹਿਸਾਬ ਨਾਲ ਉਹ ਉਤਰਿਆ ਸੀ ਉਸ ਹਿਸਾਬ 'ਤੇ ਬਣੀ ਜਾਣਾ ਇਹ। ਤੇ ਤੁਸੀਂ ਅੱਗੇ ਅੱਗੇ ਦੇਖੀ ਚੱਲਿਓ ਬਸ, ਤੁਹਾਨੂੰ ਸਾਰਾ ਤਿਆਰ ਹੁੰਦਾ ਸਾਰਾ ਦਿਖਾ ਦੇਣਾ ਬਾਈ ਟੈਟੂ। ਤੇ ਆਹ ਦੇਖੋ, ਇਹ ਸਾਰਾ ਕੰਪਲੀਟ ਕਰ ਦੇਣਾ ਤੇ ਸਾਰਾ ਟਾਈਮ ਲੱਗ ਜਾਣਾ ਬਾਈ ਕਹਿੰਦਾ 3.5, 4 ਘੰਟੇ ਲੱਗ ਜਾਣੇ ਨੇ ਪੂਰੇ। ਤੇ ਉਹ ਤੋਂ ਬਾਅਦ ਇਹ ਪੂਰਾ ਰੈਡੀ ਹੋ ਜਾਣਾ। ਤੇ ਪੂਰਾ ਰੈਡੀ ਹੁੰਦਾ ਵੀ ਤੁਸੀਂ ਦੇਖਿਓ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਹ ਹੁਣ ਅਜੇ ਤਾਂ ਕੰਮ ਸ਼ੁਰੂ ਕੀਤਾ ਹੈਗਾ। ਤੇ ਆਹ ਤੁਸੀਂ ਦੇਖੋ, ਐਂ ਬਣਦੇ ਨੇ ਟੈਟੂ।
ਲਓ ਬਾਈ, ਟੈਟੂ ਬਣ ਕੇ ਰੈਡੀ ਹੋ ਗਿਆ ਤੇ ਆਹ ਤੁਸੀਂ ਚੈੱਕ ਕਰ ਸਕਦੇ ਹੋ ਨਾ। ਨਾਲ ਮੈਂ ਫੋਟੋ ਲਾ ਦਾਂ ਮਾਤਾ ਦੀ, ਤੇ ਤੁਸੀਂ ਚੈੱਕ ਕਰਕੇ ਦੇਖਿਓ ਵੀ ਫੋਟੋ ਉਵੇਂ ਬਣੀ ਆ ਜਾਂ ਨਾ। ਬਾਈ ਤਾਂ ਫੋਨ 'ਤੇ ਗੱਲ ਕਰੀ ਜਾਂਦਾ ਤੇ ਪਰ ਟੈਟੂ ਰੈਡੀ ਹੋ ਚੁੱਕਿਆ। ਤੇ ਉਮੀਦ ਕਰਦਾ ਵੀ ਅੱਜ ਵਾਲਾ ਬਲੌਗ ਤੁਹਾਨੂੰ ਪਸੰਦ ਆਇਆ ਹੋਊਗਾ, ਹਨਾ। ਤੇ ਦਰਦ ਬਾਈ ਕੋਈ ਇੰਨਾ ਖਾਸ ਨਹੀਂ ਹੁੰਦਾ, ਠੀਕ ਠਾਕ ਹੀ ਹੁੰਦਾ। ਤੇ ਸਪੋਰਟ ਜ਼ਰੂਰ ਕਰਿਓ।